ਸੋਲਾਂ ਸੌ ਬਿਆਸੀ ਈਸਵੀ ਵਾਲੇ ਦਿਨ ਪਹੁਵਿੰਡ ਦੀ ਧਰਤੀ ਤੇ ਮਾਤਾ ਜਿਉਣੀ ਦੀ ਕੁੱਖੋਂ ਜਨਮ ਹੋਇਆ ਤੇ ਕਿਵੇਂ ਖੁਸ਼ੀਆਂ ਮਨਾਈਆਂ ਗਈਆਂ ਕਵਿਤਾ ਦੇ ਰੂਪ ਦੇ ਵਿੱਚ ਢਾਡੀ ਜਥਾ ਉਹਨਾਂ ਸਤਰਾਂ ਦੀ ਸਾਂਝ ਸੰਗਤਾਂ ਨਾਲ ਇਹ ਇਉਂ ਪਾ ਰਿਹਾ ਜੀ।
ਹੋ ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ, ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ, ਕਰਮਾ ਜਿਉਣੀ ਦੇ। ਧਰਤੀ ਪਹੂ ਵਿੰਡ ਦੀ ਜੋ ਸੀ ਜੱਗ ਉੱਤੇ ਗਈ ਸਤਕਾਰੀ,
ਸੋਲਾਂ ਸੌ ਬਿਆਸੀ ਸਨ ਸੀ ਜੱਗ ਉੱਤੇ ਆਇਆ ਜੋਧਾ ਬਲਕਾਰੀ।
ਧਰਤੀ ਪਹੂ ਵਿੰਡ ਦੀ ਜੋ ਸੀ ਜੱਗ ਉੱਤੇ ਗਈ ਸਤਕਾਰੀ।
ਸੋਲਾਂ ਸੌ ਬਿਆਸੀ ਸਨ ਸੀ ਜੱਗ ਉੱਤੇ ਆਇਆ ਜੋਧਾ ਬਲਕਾਰੀ।
ਭਗਤੂ ਪਿਤਾ ਵੀ ਧੰਨ ਹੈ, ਹਾਂ ਭਗਤੂ ਪਿਤਾ ਵੀ ਧੰਨ ਹੈ, ਜਿਹਦੀ ਕੁੱਲ ਦੇ ਤਾਈਂ ਰੁਸ਼ਨਾਇਆ। ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ, ਕਰਮਾ ਜਿਉਣੀ ਦੇ। ਦਾਨੀ ਤੇ ਭਗਤ ਸੂਰਮੇ ਪੁੱਤ ਵਿਰਲੇ ਜੱਗ ਉੱਤੇ ਆਉਂਦੇ,
ਕਰਕੇ ਕਮਾਈਆਂ ਸੱਚੀਆਂ ਜੋ ਵੀ ਮਾਪਿਆਂ ਦਾ ਨਾਂ ਚਮਕਾਉਂਦੇ।
ਦਾਨੀ ਤੇ ਭਗਤ ਸੂਰਮੇ ਪੁੱਤ ਵਿਰਲੇ ਜੱਗ ਉੱਤੇ ਆਉਂਦੇ।
ਕਰਕੇ ਕਮਾਈਆਂ ਸੱਚੀਆਂ ਜੋ ਵੀ ਮਾਪਿਆਂ ਦਾ ਨਾਂ ਚਮਕਾਉਂਦੇ।
ਉਹ ਗੁਰੂ ਲੇਖੇ ਲੱਗ ਜਿੰਦੜੀ, ਹਾਂ ਗੁਰੂ ਲੇਖੇ ਲੱਗ ਜਿੰਦੜੀ, ਜਿੰਨਾ ਉੱਚਾ ਸੀ ਰੁਤਬਾ ਪਾਇਆ। ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ, ਕਰਮਾ ਜਿਉਣੀ ਦੇ। ਵਧਾਈਆਂ ਨਾਲ ਵੇੜਾ ਗੂੰਜ ਆਈ ਹੋ, ਵਧਾਈਆਂ ਨਾਲ ਵੇੜਾ ਗੂੰਜਿਆ, ਲੋਕਾਂ ਸੁਣਿਆ ਜਬਾਲ ਕੇ ਆਏ।
ਦਰੋਂ ਨਾ ਕੋਈ ਖਾਲੀ ਮੁੜਿਆ, ਉਹ ਵੀ ਚੱਲ ਕੇ ਸਵਾਲੀ ਆਇਆ।
ਵਧਾਈਆਂ ਨਾਲ ਵੇੜਾ ਗੂੰਜਿਆ, ਲੋਕਾਂ ਸੁਣਿਆ ਜਬਾਲ ਕੇ ਆਏ।
ਦਰੋਂ ਨਾ ਕੋਈ ਖਾਲੀ ਜਾਵਦਾ, ਜਿਹੜਾ ਚੱਲ ਕੇ ਸਵਾਲੀ ਆਇਆ।
ਭਰ ਭਰ ਵੰਡੇ ਝੋਲੀਆਂ, ਹਾਂ ਭਰ ਭਰ ਵੰਡੇ ਝੋਲੀਆਂ ਵਿੱਚ ਖੁਸ਼ੀਆਂ ਦੇ ਧੂਣ ਸਵਾਇਆ। ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ, ਕਰਮਾ ਜਿਉਣੀ ਦੇ।
ਹੋ ਪਰੀਆਂ ਨੇ ਅਰਸ਼ਾਂ ਤੋਂ ਪਰੀਆਂ ਨੇ ਅਰਸ਼ਾਂ ਤੋਂ ਆਣ ਬੂਹੇ ਅੱਗੇ ਸਿਰੇ ਲਟਕਾਏ।
ਦੇਵਪੁਰੀ ਵਿੱਚੋਂ ਦੇਵਤੇ ਅੱਜ ਫੁੱਲਾਂ ਦੀ ਵਰਖਾ ਲਿਆਏ।
ਪਰੀਆਂ ਨੇ ਅਰਸ਼ਾਂ ਤੋਂ ਆਣ ਬੂਹੇ ਅੱਗੇ ਸਿਰੇ ਲਟਕਾਏ।
ਦੇਵਪੁਰੀ ਵਿੱਚੋਂ ਦੇਵਤੇ ਅੱਜ ਫੁੱਲਾਂ ਦੀ ਵਰਖਾ ਲਿਆਏ।
ਗੁਰੂ ਘਰ ਸੰਗਤਾਂ ਨੇ, ਹਾਂ ਗੁਰੂ ਘਰ ਸੰਗਤਾਂ ਨੇ ਤਾਈਓ ਜਨਮ ਦਿਹਾੜਾ ਮਨਾਇਆ। ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ। ਕਰਮਾ ਜਿਉਣੀ ਦੇ ਅੱਜ ਨੂਰ ਇਲਾਹੀ ਆਇਆ। ਕਰਮਾ ਜਿਉਣੀ ਦੇ ਹੋ।
ਬਾਬਾ ਜੀਆਂ ਦਾ ਜਨਮ ਹੋਇਆ ਤੇ ਕੁੱਲ ਦਾ ਦੀਪ ਜਗਿਆ ਤੇ ਮਾਪਿਆਂ ਨੇ ਨਾਂ ਰੱਖਿਆ ਦੀਪਾ।